ਤੁਸੀਂ ਸਾਰੇ ਜਾਣਦੇ ਹੋ, ਆਪਣੀ ਗਰੀਬ ਪਰਿਵਾਰਾਂ ਨੂੰ, ਬੀਬੀਆਂ ਨੂੰ ਜੇ ਸਹੂਲਤਾਂ ਦਿੱਤੀਆਂ ਮਿਲਣੀਆਂ ਸ਼ੁਰੂ ਹੋਈਆਂ, ਉਹ ਸਾਰੀਆਂ ਸਹੂਲਤਾਂ ਬਾਪੂ ਬਾਦਲ ਦੀ ਸਰਕਾਰਾਂ ਦੇ ਦੌਰਾਨ ਹੀ ਹੋਇਆ। ਤੁਸੀਂ ਜਾਣਦੇ ਹੋ, ਬਾਪੂ ਬਾਦਲ ਕਿੰਨੇ ਸਾਲ ਤੋਂ ਇਸ ਇਲਾਕੇ ਦੇ ਤੇ ਸੂਬੇ ਦੀ ਸੇਵਾ ਕਰਦੇ ਰਹੇ। ਅੱਜ ਉਹ ਆਪਣੇ ਵਿੱਚ ਨਹੀਂ, ਪਰ ਅੱਜ ਆਪਾਂ ਨੂੰ ਸਾਰਾ ਯਾਦ ਆਉਂਦਾ ਹੈ ਕਿ ਕਿਵੇਂ ਬਾਪੂ ਬਾਦਲ ਘਰਾਂ 'ਚ ਆ ਕੇ ਬੀਬੀਆਂ ਨੂੰ, ਮਾਤਾ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਹੁੰਦੇ ਸੀ। ਜਦੋਂ ਬਾਪੂ ਬਾਦਲ ਮੁੱਖ ਮੰਤਰੀ ਬਣੇ, ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ, ਨੀਲੇ ਕਾਰਡ ਬਣਾਏ। ਬਾਪੂ ਬਾਦਲ ਨੇ ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ, ਬਜ਼ੁਰਗ ਮਾਈਆਂ ਨੂੰ ਪੈਨਸ਼ਨ ਦੇਣਾ ਸ਼ੁਰੂ ਕੀਤਾ। ਤੁਸੀਂ ਸਾਰੇ ਜਾਣਦੇ ਹੋ, ਆਪਣੀ ਗਰੀਬ ਪਰਿਵਾਰਾਂ ਨੂੰ, ਬੀਬੀਆਂ ਨੂੰ ਜੇ ਸਹੂਲਤਾਂ ਦਿੱਤੀਆਂ ਮਿਲਣੀਆਂ ਸ਼ੁਰੂ ਹੋਈਆਂ, ਉਹ ਸਾਰੀਆਂ ਸਹੂਲਤਾਂ ਬਾਪੂ ਬਾਦਲ ਦੀ ਸਰਕਾਰਾਂ ਦੇ ਦੌਰਾਨ ਹੀ ਹੋਇਆ। ਤੁਸੀਂ ਜਾਣਦੇ ਹੋ, ਬਾਪੂ ਬਾਦਲ ਕਿੰਨੇ ਸਾਲ ਤੋਂ ਇਸ ਇਲਾਕੇ ਦੇ ਤੇ ਸੂਬੇ ਦੀ ਸੇਵਾ ਕਰਦੇ ਰਹੇ। ਅੱਜ ਉਹ ਆਪਣੇ ਵਿੱਚ ਨਹੀਂ, ਪਰ ਅੱਜ ਆਪਾਂ ਨੂੰ ਸਾਰਾ ਯਾਦ ਆਉਂਦਾ ਹੈ ਕਿ ਕਿਵੇਂ ਬਾਪੂ ਬਾਦਲ ਘਰਾਂ 'ਚ ਆ ਕੇ ਬੀਬੀਆਂ ਨੂੰ, ਮਾਤਾ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਹੁੰਦੇ ਸੀ। ਉਹਨਾਂ ਦੀਆਂ ਮੁਸ਼ਕਲਾਂ ਸਮਝ ਕੇ ਹੀ ਉਹਨਾਂ ਨੇ ਦੇਖਿਆ ਕਿ ਗਰੀਬ ਜਨਤਾ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਏ। ਤੇ ਜਦੋਂ ਬਾਪੂ ਬਾਦਲ ਮੁੱਖ ਮੰਤਰੀ ਬਣੇ, ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ, ਨੀਲੇ ਕਾਰਡ ਬਣਾਏ। ਬਾਪੂ ਬਾਦਲ ਨੇ ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ, ਬਜ਼ੁਰਗ ਮਾਈਆਂ ਨੂੰ ਪੈਨਸ਼ਨ ਦੇਣਾ ਸ਼ੁਰੂ ਕੀਤਾ। ਬਾਪੂ ਬਾਦਲ ਨੇ ਜਿਹੜੇ 80 ਬੱਚੇ ਐ, ਉਹਨਾਂ ਦੀ ਪੜ੍ਹਾਈ ਵਾਸਤੇ ਸਕਾਲਰਸ਼ਿਪ ਦੇਣੀ ਸ਼ੁਰੂ ਕੀਤੀ ਤੇ ਬਾਪੂ ਬਾਦਲ ਨੇ ਨਰਸਰੀ ਤੋਂ ਲੈ ਕੇ ਕਾਲਜ ਤੱਕ ਬੀਬੀਆਂ ਦੀ ਪੜ੍ਹਾਈ ਮੁਫਤ ਕੀਤੀ। ਵੀ ਬਾਪੂ ਬਾਦਲ ਤਾਂ ਜਦੋਂ ਚਾਹੁੰਦੇ ਸੀ ਕਿ ਜਦੋਂ ਮੇਰੀਆਂ ਬੀਬੀਆਂ ਬੱਚੀਆਂ 10ਵੀਂ, 11ਵੀਂ, 12ਵੀਂ ਜਾਣ, ਉਹਨਾਂ ਨੂੰ ਸਕੂਲ ਜਾਣ ਦੀ ਤਕਲੀਫ ਨਾ ਹੋਏ, ਸਾਈਕਲ ਵੀ ਦੇਣੇ ਸ਼ੁਰੂ ਕੀਤੇ। ਬਾਪੂ ਬਾਦਲ ਦੇ ਟਾਈਮ ਤੁਸੀਂ ਜਾਣਦੇ ਹੋ, ਜਿਹੜੀਆਂ ਨੌਕਰੀਆਂ ਸੀ, ਉਹਦੇ ਵੱਧ ਤੋਂ ਵੱਧ ਬੱਚਿਆਂ ਨੂੰ ਹੀ, ਲੜਕੀਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਆ ਜਿਹੜੇ ਪੁਲਿਸ ਮਹਿਕਮੇ ਤੁਸੀਂ ਬੀਬੀਆਂ ਦੇਖਦੇ ਹੋ, ਪਹਿਲੇ ਪੰਜਾਬ ਪੁਲਿਸ ਵਿੱਚ ਬੀਬੀਆਂ ਨਹੀਂ ਹੁੰਦੀਆਂ ਸੀ। ਆ ਬੀਬੀਆਂ ਨੂੰ ਪੁਲਿਸ ਭਰਤੀ ਕੀਤਾ, ਬਾਪੂ ਬਾਦਲ ਨੇ ਕੀਤਾ।
ਇੱਕ ਮਾਈ ਭਾਗੋ ਜੀ ਦੀ ਨਾਂ ਤੇ ਇੱਕ ਫੌਜ ਦੀ ਬਹੁਤ ਵਧੀਆ ਅਕੈਡਮੀ ਬਣਾਈ ਗਈ ਹੈ ਮੋਹਾਲੀ ਵਿੱਚ, ਜਿੱਥੇ ਬੀਬੀਆਂ ਨੂੰ ਫੌਜ ਵਿੱਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਖਾਸ ਕਾਲਜ ਬੀਬੀਆਂ ਵਾਸਤੇ ਖੋਲੇ ਗਏ, ਖਾਸ ਪੁਲਿਸ ਸਟੇਸ਼ਨ ਬੀਬੀਆਂ ਵਾਸਤੇ ਖੋਲੇ ਗਏ ਕਿ ਬੀਬੀਆਂ ਨੂੰ ਆਮ ਪੁਲਿਸ ਸਟੇਸ਼ਨ ਜਾਣ ਦੀ ਲੋੜ ਨਾ ਪਏ। ਤੁਸੀਂ ਜਾਣਦੇ ਹੋ ਬਾਪੂ ਬਾਦਲ ਦੇ ਸਮੇਂ ਕਿਵੇਂ ਤੁਹਾਡੇ ਪਿੰਡਾਂ 'ਚ ਤਰੱਕੀ ਹੋਈ। ਆ ਇਲਾਕਾ ਜਾਣਦਾ ਕਿਵੇਂ ਤੇ ਸੇਮ ਹੁੰਦੀ ਸੀ। ਆ ਜਿਹੜੇ ਤੁਹਾਡੇ ਆਪਣੇ ਪਿੰਡਾਂ ਵਿੱਚ ਸਕੂਲ ਬਣਾਏ ਐ, ਹਸਪਤਾਲ ਬਣਾਏ ਐ, ਡਿਸਪੈਂਸਰੀਆਂ ਬਣੀਆਂ, ਕੱਸੀਆਂ ਕੱਢੀਆਂ, ਖਾਲੇ ਬਣਾਏ ਐ, ਗਲੀਆਂ ਨਾਲੀਆਂ ਬਣਾਈਆਂ, ਆ ਸਾਰੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ akalidal ਨੇ ਬਣਾਈਆਂ। ਬਾਪੂ ਬਾਦਲ ਤਾਂ ਘਰ ਰਿਪੇਅਰ ਕਰਨ ਵਾਸਤੇ ਪੈਸੇ ਦਿੰਦੇ ਹੁੰਦੇ ਸੀ।